ਹੈਲੋ ਜੀ, ਤੁਹਾਡਾ ਸਵਾਗਤ ਹੈ ਮੇਰੀ ਵੀਡੀਓ ਦੇ ਵਿੱਚ। ਤੇ ਆਪਾਂ ਛੋਟਾ ਬੱਚਾ ਪਹਿਲੇ ਦਿਨ ਦਾ ਹੀ ਆ, ਘੰਟਿਆਂ ਦਾ ਹੀ ਆ ਹਜੇ, ਤੇ ਆਪਾਂ ਇਹਨੂੰ ਦੁੱਧ ਪਿਲਾ ਰਹੇ ਹਾਂ ਤੇ ਇਹਨੂੰ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਹਜੇ ਦੁੱਧ ਪੀਣ ਦਾ ਇਹਨੂੰ ਪਤਾ ਨਹੀਂ ਕਿੱਦਾਂ ਪੀਣਾ। ਵੈਸੇ ਤਾਂ ਨਿੱਪਲ ਦੇ ਨਾਲ ਵੀ ਦੁੱਧ ਪਿਲਾਇਆ ਜਾ ਸਕਦਾ ਤੇ ਪਰ ਨਿੱਪਲ ਵੀ ਹੈਗੀ ਹੈ, ਤੇ ਜੇ ਇੱਦਾਂ ਆਪ ਹੀ ਖੁਦ ਪੀਣ ਲੱਗ ਜੇ ਤਾਂ ਬਹੁਤ ਜ਼ਿਆਦਾ ਵਧੀਆ। ਇਸ ਲਈ ਆਪਾਂ ਪਹਿਲਾਂ ਭਾਂਡਾ ਯੂਜ਼ ਕਰਦੇ ਹਾਂ ਵੀ ਸ਼ਾਇਦ ਇਹ ਭਾਂਡੇ ਨਾਲ ਹੀ ਪੀਣ ਲੱਗ ਜਾਵੇ, ਤੇ ਦੇਖਦੇ ਹਾਂ ਕਿੱਦਾਂ ਟਰਾਈ ਕਰਦੇ ਹਾਂ। ਤੇ ਹਜੇ ਤਾਂ ਫਿਰ ਇਹਨੂੰ ਪਤਾ ਹੀ ਨਹੀਂ ਲੱਗ ਰਿਹਾ ਗਾ ਕਿ ਮੈਨੂੰ ਦੁੱਧ ਪਿਲਾਉਂਦੇ ਆ। ਉਂਗਲ ਮੂੰਹ 'ਚ ਪਾ ਦਿੰਦੇ ਆ ਤਾਂ ਚ ਦੇਖਦੀ ਆ ਵੀ ਚੱਬ ਰਹੀ ਹੈ, ਤੇ ਪਰ ਨਹੀਂ ਪਤਾ ਲੱਗਦਾ। ਹੌਲੀ ਹੌਲੀ ਕੋਸ਼ਿਸ਼ ਕਰਦੇ ਆ ਤੇ ਇੱਕ ਦੋ ਡੰਗ ਇੱਦਾਂ ਹੀ ਔਖਾ ਪਿਆਉਣਾ ਪੈਂਦਾ, ਤੇ ਬਾਅਦ 'ਚ ਤਾਂ ਸਿੱਖ ਜਾਂਦੇ, ਫਿਰ ਤਾਂ ਭਾਂਡਾ ਮੂਹਰੇ ਕਰਨ ਦੀ ਦੇਰ ਆ ਤੇ ਮਿੰਟੋ ਮਿੰਟ ਹੀ ਪੀ ਜਾਂਦੇ ਆ। ਤੇ ਇਸ ਲਈ ਮੈਂ ਕਿਹਾ ਨਿੱਪਲ ਬਾਅਦ 'ਚ ਯੂਜ਼ ਕਰਾਂਗੇ, ਜੇ ਇਹ ਇੱਦਾਂ ਹੀ ਪੀਣ ਲੱਗ ਗਈ ਤਾਂ ਜ਼ਿਆਦਾ ਵਧੀਆ, ਫਿਰ ਨਿੱਪਲ ਦੀ ਜ਼ਰੂਰਤ ਨਹੀਂ ਹੈਗੀ। ਤੇ ਆਪਾਂ ਕੋਸ਼ਿਸ਼ ਕਰ ਰਹੇ ਸੀਗੇ ਵਾਰ-ਵਾਰ, ਤੇ ਪਰ ਉਹ ਪਰੇ ਚਲੀ ਜਾਂਦੀ ਸੀਗੀ। ਤੇ ਥੋੜ੍ਹਾ ਜਿਹਾ ਪਤਾ ਲੱਗ ਰਿਹਾ ਸੀ, ਵਿੱਚ ਦੀ ਘੁੱਟ ਵੀ ਭਰ ਜਾਂਦੀ ਸੀ। ਗੂਠਾ ਮੂੰਹ ਵਿੱਚ ਪਾ ਕੇ ਤੇ ਮੂੰਹ ਦੁੱਧ ਦੇ ਵਿੱਚ ਕਰ ਦਿੰਦੇ ਸੀ ਤਾਂ ਪੀ ਜਾਂਦੀ ਸੀ ਦੋ ਚਾਰ ਘੁੱਟਾਂ ਤੇ, ਪਰ ਇੱਦਾਂ ਹੌਲੀ ਹੌਲੀ ਇਹਨੂੰ ਪਤਾ ਲੱਗ ਰਿਹਾ ਸੀ, ਕਿਉਂਕਿ ਪਹਿਲੀ ਵਾਰੀ ਦੁੱਧ ਪਿਲਾਇਆ ਇਹਨੂੰ, ਪਹਿਲਾ ਡੰਗ ਸੀਗਾ, ਤੇ ਹੁਣ ਹੌਲੀ ਹੌਲੀ ਇਹਨੂੰ ਪਤਾ ਲੱਗਣ ਲੱਗ ਜਾਣਾ। ਜੇ ਤੁਸੀਂ ਨਵੇਂ ਜੁੜੇ ਹੋ ਮੇਰੀ ਵੀਡੀਓ ਦੇ ਵਿੱਚ ਤਾਂ ਮੇਰੇ ਪੇਜ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ। ਲਓ ਜੀ, ਹੁਣ ਥੋੜ੍ਹਾ ਜਿਹਾ ਪਤਾ ਲੱਗਣ ਲੱਗ ਗਿਆ ਤੇ ਆ ਇੱਦਾਂ ਹੁਣ ਪੀ ਰਹੀ ਆ ਦੁੱਧ, ਇਹ ਖੁਦ ਘੁੱਟਾਂ ਭਰ ਰਹੀ ਸੀਗੀ। ਤੇ ਆਪਣਾ ਵੀ ਅੱਜ ਪਹਿਲਾ ਵਲੌਗ ਆ, ਤੇ ਇਹ ਇਸ ਨਿਊ ਬੱਚੇ ਦੇ ਨਾਲ ਪਹਿਲਾ ਵਲੌਗ ਆ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸਪੋਰਟ ਕਰਨਾ, ਤੇ ਅੱਗੇ ਵੀ ਆਪਾਂ ਤੁਹਾਡੇ ਲਈ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆਇਆ ਕਰਾਂਗੇ। ਤੇ ਦੇਖੋ ਕਿੱਦਾਂ ਕਿਊਟ ਕਿਊਟ ਜੀ, ਮੈਨੂੰ ਤਾਂ ਪਿਆਰੀ ਬਹੁਤ ਜ਼ਿਆਦਾ ਲੱਗ ਰਹੀ ਸੀਗੀ। ਦੇਖੋ ਕਿੱਦਾਂ ਦੁੱਧ ਪੀ ਰਹੀ ਆ। ਆ ਦੇਖੋ, ਹੁਣ ਇਹਨੂੰ ਪਤਾ ਲੱਗਣ ਲੱਗ ਗਿਆ ਤੇ ਆ ਖੁਦ ਹੀ ਪੀਣ ਲੱਗ ਗਈ ਬਿਨਾਂ ਅੰਗੂਠੇ ਤੋਂ ਹੀ।
ਹੁਣ ਪਤਾ ਲੱਗਣ ਲੱਗ ਗਿਆ, ਕਿਉਂਕਿ ਹੁਣ ਦਾ ਦੁੱਧ ਪਿਲਾਇਆ, ਫਿਰ ਹੁਣ ਮਾਰਨਿੰਗ ਸੀ, ਫਿਰ ਸ਼ਾਮ ਨੂੰ ਦੁੱਧ ਪਿਲਾਇਆ ਤਾਂ ਇੱਦੂ ਵਧੀਆ ਇਹਨੇ ਪੀ ਲੈਣਾ ਖੁਦ। ਅਤੇ ਬਸ ਦੂਜੇ, ਤੀਜੇ, ਚੌਥੇ ਡੰਗ ਤਾਂ ਇਹਨੇ ਵਧੀਆ ਪੀਣ ਲੱਗ ਜਾਣਾ। ਪਹਿਲਾ ਡੰਗ ਕਰਕੇ ਹੀ ਥੋੜ੍ਹਾ ਜਿਹਾ ਇਹਨੂੰ ਪਤਾ ਨਹੀਂ ਲੱਗ ਰਿਹਾ ਸੀਗਾ। ਬਸ ਹੁਣ ਇੱਦਾਂ ਵੀ ਪੀਣ ਲੱਗ ਪਈ ਹੈ। ਅਤੇ ਮੈਨੂੰ ਇਹ ਸੀਗਾ ਵੀ ਭੁੱਖੀ ਨਾ ਰਹਿ ਜਾਵੇ ਅਤੇ ਇਹਨੂੰ ਰਜਾ ਕੇ ਦੁੱਧ ਪਿਆਇਆ ਜਾਵੇ। ਅਤੇ ਵੈਸੇ ਜਿੰਨਾ ਇਹ ਪੀਊਗੀ ਅਤੇ ਦੁੱਧ ਉਨਾ ਇਹਨੂੰ ਪਿਲਾਇਆ ਜਾਊਗਾ। ਹੁਣ ਥੋੜ੍ਹਾ ਜਿਹਾ ਇਹਦਾ ਪੇਟ ਹੈਗਾ 'ਚ ਜੇ ਚਲਿਆ ਗਿਆ ਕੁਛ, ਤਾਂ ਕਰਕੇ ਹੁਣ ਦੇਖੋ। ਅਤੇ ਮੈਂ ਦੁੱਧ ਹੋਰ ਪਵਾ ਲਿਆ ਵਿੱਚ, ਕਿਉਂਕਿ ਉਹ ਤਾਂ ਇਹਨੇ ਖੁਦ ਜਦੋਂ ਪੀਂਦੀ ਆ ਉਦੋਂ ਜਲਦੀ ਪੀ ਜਾਂਦੀ ਆ। ਅਤੇ ਦੁੱਧ ਆਪਾਂ ਹੋਰ ਭਾਂਡੇ ਦੇ ਵਿੱਚ ਪਵਾ ਲਿਆ, ਜਿੰਨਾ ਪੀ ਸਕਦੀ ਆ ਇਹ ਪੀਵੇ ਰੱਜ ਕੇ, ਕਿਉਂਕਿ ਆਪਣਾ ਕੰਮ ਇਹੀ ਹੈ, ਇਸ ਲਈ ਆਪਣੇ ਲਈ ਸਭ ਕੁਛ ਇਹੀ ਹੀ ਹੈ। ਅਤੇ ਆਪਾਂ ਇਹਨਾਂ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਹਾਂ ਅਤੇ ਆਪਣੇ ਪਿਆਰ ਦੇ ਨਾਲ ਹੀ ਇਹ ਸਭ ਕੁਛ ਹੈਗਾ। ਲਓ ਜੀ, ਹੁਣ ਉਹ ਕਹਿੰਦੀ ਹਟ ਜੋ ਪਾਸੇ, ਅਤੇ ਮੇਰਾ ਢਿੱਡ ਭਰ ਗਿਆ ਥੋੜ੍ਹਾ ਬਹੁਤਾ। ਅਤੇ ਹੁਣ ਮੈਨੂੰ ਇਹ ਸੀਗਾ ਵੀ ਹਜੇ ਵੀ ਭੁੱਖੀ ਨਾ ਹੋਵੇ ਅਤੇ ਇਹਨੂੰ ਹੋਰ ਦੁੱਧ ਪਿਆਇਆ ਜਾਵੇ। ਅਤੇ ਉਹ ਪਿੱਛੇ ਇਹਦੀ ਮੰਮਾ ਖੜ੍ਹੀ ਹੋਈ ਆ, ਅਤੇ ਰਾਤ ਇਹ ਸੂ ਪਈ ਸੀਗੀ। ਪੀਲਾ ਪੀਲਾ ਨਿੱਕੋ ਨਿੱਕੋ ਪੀਲਾ ਦੁੱਧੂ ਪੀਲਾ, ਢਿੱਡੀ ਭਰ ਲਾ, ਤੇਰੀ ਢਿੱਡੀ ਨਾ ਭੁੱਖੀ ਰਹਿ ਜੇ, ਰੱਜ ਕੇ ਪੀਲਾ। ਅਤੇ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸਪੋਰਟ ਕਰਨਾ, ਅਤੇ ਅੱਗੇ ਤੋਂ ਆਪਾਂ ਫਿਰ ਹੋਰ ਵਧੀਆ ਵੀਡੀਓ ਇਹਨਾਂ ਦੇ ਨਾਲ ਲੈ ਕੇ ਆਵਾਂਗੇ, ਕਿਉਂਕਿ ਹੋਰ ਵੀ ਤਿਆਰ ਹੈਗੀਆਂ ਆਪਣੇ ਕੋਲੇ ਗਾਵਾਂ ਅਤੇ ਜਿਨ੍ਹਾਂ ਨੇ ਸੂਣਾ ਹੈਗਾ। ਓਕੇ ਜੀ, ਬਾਏ ਬਾਏ, ਸਤਿ ਸ਼੍ਰੀ ਅਕਾਲ ਸਭ ਨੂੰ।